ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੈਨਲ ਦੇਖਣ ਵਾਲੇ ਦੋਸਤਾਂ ਮਿੱਤਰਾਂ ਨੂੰ ਅੱਜ ਮੌਕਾ ਮਿਲਿਆ ਜੀ ਦਰਸ਼ਨ ਕਰਨ ਦਾ ਸੰਤ ਬਾਬਾ ਪੂਰਨ ਦਾਸ ਜੀ ਦੇ ਡੇਰੇ ਦੇ ਵਿੱਚ, ਡੇਰਾ ਰੋੜੇਵਾਲ ਸਾਹਿਬ। ਆਓ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਹਾਂ ਰੋੜੇਵਾਲ ਸਾਹਿਬ ਦੇ। ਜਦੋਂ ਅਸੀਂ ਐਂਟਰੀ ਕਰਦੇ ਹਾਂ ਜੀ, ਸਾਹਮਣੇ ਨਿਸ਼ਾਨ ਸਾਹਿਬ, ਇਸ ਤੋਂ ਪਹਿਲਾਂ ਹਾਲ ਬਣ ਰਿਹਾ ਤੇ ਸਾਹਮਣੇ ਬਾਬਾ ਜੀ ਦਾ ਤਪ ਸਥਾਨ ਆ, ਜਿੱਥੇ ਬਾਬਾ ਜੀ ਬਾਬਾ ਪੂਰਨ ਦਾਸ ਜੀ ਦਾ ਜਗ੍ਹਾ ਬਣੀ ਹੋਈ ਹੈ। ਤੁਹਾਨੂੰ ਅੰਦਰੋਂ ਵੀ ਥੋੜ੍ਹਾ ਜਿਹਾ ਦਿਖਾਉਣਾ, ਪਰ ਕਹਿੰਦੇ ਥੋੜ੍ਹੀ ਰੋਕ ਆ ਵੀ ਅੰਦਰ ਵੀਡੀਓ ਨਹੀਂ ਬਣਾਉਣੀ। ਦਿਖਾ ਰਿਹਾ ਤੁਹਾਨੂੰ ਅੰਦਰੋਂ ਵੀ। ਬਾਹਰ ਹੱਥ ਧੋ ਕੇ ਉਸ ਤੋਂ ਬਾਅਦ ਫਿਰ ਅੰਦਰ ਦੀ ਐਂਟਰੀ ਹੈ। ਬਾਬਾ ਜੀ ਸਿਉੜੇ ਵਾਲੇ।
ਦੇਖੋ ਤੁਸੀਂ।
ਬਲਵੰਤ ਸਿੰਘ ਜੀ ਮਹਾਰਾਜ, ਇਹ ਉਹਨਾਂ ਦੀ ਤਸਵੀਰ ਹੈ ਜੀ। ਉਸ ਤੋਂ ਬਾਅਦ ਤੁਸੀਂ ਜਦੋਂ ਅੰਦਰ ਆਉਂਦੇ ਹੋ, ਜਗ੍ਹਾ ਜਿਹੜੀ ਦੇਖਦੇ ਹੋ, ਇਹ ਸੰਤਾਂ ਦਾ ਮੇਰੇ ਹਿਸਾਬ ਨਾਲ ਇੱਥੇ ਸੰਤਾਂ ਦਾ ਤਪ ਕੀਤਾ ਹੋਇਆ। ਇਸ ਤੋਂ ਬਾਅਦ ਸੰਤਾਂ ਦੀਆਂ ਸਾਰੀਆਂ ਜਿਹੜੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ ਸੰਤਾਂ ਦੀਆਂ, ਤੁਸੀਂ ਦੇਖ ਰਹੇ ਹੋ, ਸੰਤ ਬਾਬਾ ਪੂਰਨ ਦਾਸ ਜੀ ਦੀ ਹੈ। ਸਾਰੇ ਸੰਤਾਂ ਦੀਆਂ ਫੋਟੋਆਂ ਲੱਗੀਆਂ ਨੇ। ਗੁਰੂ ਗੋਰਖਨਾਥ ਜੀ, ਇਹ ਜਿਹੜੀ ਗੱਦੀ ਹੈ ਬਾਬਾ ਸ਼੍ਰੀ ਚੰਦ ਜੀ ਦੀ ਗੱਦੀ ਹੈ ਜੀ। ਤੁਸੀਂ ਦੇਖ ਰਹੇ ਹੋ, ਇਹ ਗੱਦੀ ਬਾਬਾ ਸ਼੍ਰੀ ਚੰਦ ਜੀ ਦੀ ਹੈ। ਗੁਰੂ ਨਾਨਕ ਦੇਵ ਜੀ ਦੇ ਬੇਟੇ ਦੀ ਗੱਦੀ ਚੱਲੀ ਆ ਰਹੀ ਹੈ ਤੇ ਉਹਨਾਂ ਦੀਆਂ ਗੱਦੀਆਂ ਨੇ। ਬਾਬਾ ਪੂਰਨ ਦਾਸ ਜੀ ਕਹਿੰਦੇ ਕਾਫੀ ਬ੍ਰਹਮ ਗਿਆਨੀ ਸੀ, ਜਿਹੜੇ ਉਹਨਾਂ ਦੇ ਚੇਲੇ ਵਾਲਕੇ ਹੋਏ, ਉਹਨਾਂ ਨੇ ਵੀ ਬੜਾ ਨਿਮਾਣਾ ਖੱਟਿਆ। ਬਾਬਾ ਬਲਵੰਤ ਸਿੰਘ ਜੀ, 101 ਸ਼੍ਰੀਮਾਨ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਉੜੇ ਵਾਲੇ, ਜਿਨ੍ਹਾਂ ਨੇ ਇਸ ਡੇਰੇ ਦੀ ਵੀ ਬਾਗਡੋਰ ਸੰਭਾਲੀ। ਸਾਹਮਣੇ ਇਮਾਰਤ ਬਣ ਰਹੀ ਹੈ ਜੀ, ਸੰਗਤ ਵੀ ਫਿਰ ਰਹੀ ਹੈ ਕਾਫੀ। ਸਾਹਮਣੇ ਦਰਬਾਰ ਸਾਹਿਬ ਆ, ਜਿੱਥੋਂ ਬਾਬਾ ਜੀ ਨਿਕਲੇ ਨੇ। ਇੱਥੇ ਦਰਬਾਰ ਸਾਹਿਬ ਆ, ਦਰਬਾਰ ਸਾਹਿਬ ਨਵਾਂ ਬਣ ਰਿਹਾ। ਇਹ ਸਾਹਮਣੇ ਕੁਟੀਆ ਸੰਤਾਂ ਦੀ, ਤੁਸੀਂ ਦੇਖ ਰਹੇ ਹੋ ਬਾਬਾ ਜੀ, ਬਾਬਾ ਜੀ ਦੀ, ਬਾਬਾ ਪੂਰਨ ਦਾਸ ਜੀ ਉਹਨਾਂ ਦੀ। ਇਸ ਸਥਾਨ ਦਾ ਨਾਮ ਬਖਸ਼ਿਸ਼ ਅਸਥਾਨ ਸ਼੍ਰੀ ਗੁਫਾਸਰ ਸਾਹਿਬ ਰੋੜੇਵਾਲ ਪਟਿਆਲਾ। ਕਦੇ ਪਟਿਆਲਾ ਸਾਈਡ ਨੂੰ ਆਵੋ ਤਾਂ ਗੁਰਦੁਆਰਾ ਜ਼ਰੂਰ ਦੇਖ ਕੇ ਜਾਣਾ ਜੀ। ਜਿਹੜੀ ਸੰਤਾਂ ਦੀ ਜਗ੍ਹਾ ਵਾ, ਬੜੀ ਦੇਖਣ ਲਾਇਕ ਹੈ। ਇਹ ਮਹਾਰਾਜ ਜੀ ਦੀਆਂ ਗੱਡੀਆਂ ਨੇ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਉੜੇ ਵਾਲਿਆਂ ਦੀਆਂ।
ਇਹ ਬਾਹਰਲੀ ਸਾਈਡ ਆ, ਤੁਸੀਂ ਦੇਖ ਰਹੇ ਹੋ ਤੁਸੀਂ ਗੁਰਦੁਆਰੇ ਦੀ। ਆ ਸਾਡੀ ਗੱਡੀ ਖੜੀ ਹੈ ਤੇ ਹੁਣ ਅਸੀਂ ਮੱਥਾ ਟੇਕ ਲਿਆ, ਚਾਹ ਪਾਣੀ ਛਕ ਲਿਆ ਤੇ ਹੁਣ ਸਾਡੀ ਵਾਪਸੀ ਹੈ ਜੀ। ਤੇ ਅੱਜ ਕੱਲ੍ਹ ਡੇਰੇ ਦੀ ਜਿਹੜੀ ਬਾਗਡੋਰ ਆ, ਬਾਬਾ ਜੀ ਗੁਰਚਰਨ ਸਿੰਘ ਜੀ ਦੇ ਹੱਥ ਆ ਤੇ ਬਾਬਾ ਜੀ ਬੜੀ ਆਪਣੀ ਸੇਵਾ ਨਿਭਾ ਰਹੇ ਨੇ। ਡੇਰਾ ਰੋੜੇਵਾਲ ਸਾਹਿਬ।